ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਜਿਹੜਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਆਪਾਂ 14 ਜੂਨ ਪੰਜਾਬ ਦੇ 7:30 ਵਜੇ ਤੋਂ ਆਉਣ ਵਾਲੇ 3-4 ਘੰਟੇ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗ 'ਚ ਨੂੰ ਮੀਂਹ ਕਣੀ ਦੇ ਆਸਾਰ ਹਨ, ਕਿਹੜੇ ਭਾਗ ਆਪਣੇ ਹਨੇਰੀ ਅਧੀਨ ਆਉਣਗੇ, ਕਿਹਨਾਂ ਭਾਗਾਂ 'ਚ ਆਪਾਂ ਨੂੰ ਗੜੇਮਾਰੀ ਜਾਂ ਬੂੰਦਾਬਾਂਦੀ ਜਾਂ ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਦੇ 7:30 ਦੀਆਂ ਤਸਵੀਰਾਂ ਦੇਖ ਸਕਦੇ ਹੋ, ਸੈਟਲਾਈਟ ਦੇਖ ਸਕਦੇ ਹੋ, ਆਪਣੇ ਮਾਲਵੇ ਦੇ ਲਗਭਗ ਅੱਧੀ ਬੈਲਟ ਕਵਰ ਕਰ ਚੁੱਕਾ ਸਿਸਟਮ। ਇੱਧਰ ਤੁਸੀਂ ਕਲੀਅਰ ਵਿਊ ਦੇਖ ਸਕਦੇ ਹੋ, ਮਾਲਵੇ ਦੀ ਲਗਭਗ ਅੱਧੀ ਬੈਲਟ ਕਵਰ ਕਰ ਰਿਹਾ ਸਿਸਟਮ। ਬਾਕੀ ਆਪਣੇ ਮਤਲਬ ਮਾਲਵੇ 'ਚ ਹੌਲੀ ਹੌਲੀ ਬੱਦਲ ਐਂਟਰ ਹੋ ਰਿਹਾ, ਜਿਸ ਕਰਕੇ ਆਪਣੇ ਮਾਝੇ ਦੇ ਦੁਆਬੇ ਵਿੱਚ ਅੱਜ ਦਿਨ ਤੋਂ ਹੀ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਹੁਣ ਵੀ ਬਹੁਤ ਜ਼ਿਆਦਾ ਹੁਮਸ ਬਣੀ ਹੋਈ। ਸਾਡਾ ਏਰੀਆ ਦੁਆਬੇ ਤੇ ਕਪੂਰਥਲਾ ਹੈ, ਸਾਡੇ ਏਰੀਆ 'ਚ ਬਹੁਤ ਜ਼ਿਆਦਾ ਗਰਮੀ ਦੇਖਣ ਨੂੰ ਮਿਲ ਰਹੀ ਹੈ ਇਸ ਵਕਤ ਤੇ ਪੰਜਾਬ ਦੇ ਜ਼ਿਆਦਾਤਰ ਆਪਣੇ ਕਾਫੀ ਇਲਾਕਿਆਂ 'ਚ ਹੁਮਸ ਦੇਖਣ ਨੂੰ ਮਿਲ ਰਹੀ ਹੈ। ਬਾਕੀ ਗੱਲ ਕਰੀਏ ਮੀਂਹ ਕਣੀ ਦੇ, ਕਿਹਨਾਂ ਭਾਗਾਂ 'ਚ ਮੀਂਹ ਕਣੀ ਦੇ ਆਸਾਰ ਹਨ। ਪੰਜਾਬ ਦੀ ਜਿਹੜੀ ਇੰਨੀ ਆਪਣੇ ਬੈਲਟ ਹੋ ਗਈ, ਫਾਜ਼ਿਲਕਾ, ਮੁਕਤਸਰ ਦੀ, ਫਰੀਦਕੋਟ ਦੀ, ਬਠਿੰਡੇ ਦੀ, ਮਾਨਸਾ ਦੇ, ਬਰਨਾਲੇ ਦੀ, ਮੋਗੇ ਦੀ, ਆਪਣੇ ਫਿਰੋਜ਼ਪੁਰ ਦੀ ਹੋ ਗਈ, ਇਹਨਾਂ 'ਚ ਸਿਸਟਮ ਐਂਟਰ ਕਰ ਚੁੱਕਾ ਹੈ ਲਗਭਗ। ਤਾਂ ਆਪਣੇ ਮੀਂਹ ਹਨੇਰੀ ਸਿਸਟਮ ਇਹ ਨਹੀਂ ਕਿ ਬਹੁਤ ਜ਼ਿਆਦਾ ਆਪਾਂ ਨੂੰ ਭਾਰੀ ਮੀਂਹ ਦੇਖਣ ਨੂੰ ਮਿਲੂਗਾ, ਹਲਕਾ ਦਰਮਿਆਨਾ ਮੀਂਹ ਹੀ ਦੇਖਣ ਨੂੰ ਮਿਲੂਗਾ, ਪਰ ਫਿਰ ਵੀ ਥੋੜ੍ਹੀ ਜਿਹੀ ਰਾਹਤ ਜ਼ਰੂਰ ਦੇਖਣ ਨੂੰ ਮਿਲ ਸਕਦੀ, ਕੋਈ ਹਨੇਰੀ ਚੱਲ ਸਕਦੀ ਹੈ ਨਾਲ। ਹਨੇਰੀ ਨਾਲ ਹਲਕਾ ਦਰਮਿਆਨਾ ਆਪਣੇ ਬੂੰਦਾਬਾਂਦੀ ਜਾਂ ਛਰਾਟੇ ਦੇਖਣ ਨੂੰ ਮਿਲ ਸਕਦੇ ਹਨ। ਬਾਕੀ ਹੋ ਸਕਦਾ ਸਿਸਟਮ ਤੋਂ ਆਪਣੇ ਆਉਂਦੇ ਘੰਟੇ ਥੋੜ੍ਹੇ ਆਪਣੇ ਪੰਜਾਬ ਦੇ ਜਿਹੜੇ ਆ ਭਾਗ ਹੋਏ, ਆਪਣੇ ਤਕਰੀਬਨ 8-9 ਵਜੇ ਤਾਈਂ ਆਪਣੇ ਲੁਧਿਆਣੇ ਦੇ ਭਾਗ ਥੋੜ੍ਹੇ ਬਹੁਤੇ, ਸੰਗਰੂਰ ਦੇ ਹੋ ਗਏ, ਪਟਿਆਲੇ ਦੇ, ਫਤਿਹਗੜ੍ਹ ਸਾਹਿਬ ਦੇ ਥੋੜ੍ਹੇ ਬਹੁਤੇ, ਤਰਨਤਾਰਨ ਦੇ ਭਾਗ ਥੋੜ੍ਹੇ ਬਹੁਤੇ, ਜਲੰਧਰ ਦੇ ਭਾਗਾਂ ਤੇ ਇਹ ਸਿਸਟਮ ਮਾਰ ਕਰ ਸਕਦਾ ਹੈ। ਬਾਕੀ ਤੁਹਾਨੂੰ ਆਪਾਂ ਇੱਕ ਹੋਰ ਵੀਡੀਓ ਬਣਾ ਕੇ ਦੱਸ ਦਵਾਂਗੇ ਆਪਣੇ 8, 8:30 ਵਜੇ ਕਿ ਪੰਜਾਬ ਦੇ ਸਿਸਟਮ ਵੱਡਾ ਹੋਇਆ ਹੈ ਕਿ ਇੱਥੇ ਹੀ ਖਤਮ ਹੋ ਗਿਆ ਹੈ। ਬਾਕੀ ਆਪਾਂ ਕੁੱਲ ਮਿਲਾ ਕੇ ਕਰੀਏ, ਪੰਜਾਬ ਦੇ ਜਿਹੜੇ ਇੰਨੇ ਕੁ ਭਾਗ ਹੋ ਗਏ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਲੁਧਿਆਣਾ, ਮੋਗਾ, ਫਿਰੋਜ਼ਪੁਰ, ਜਲੰਧਰ ਦੇ ਕੁਛ ਭਾਗ ਹੋ ਗਏ, ਥੋੜ੍ਹੇ ਬਹੁਤੇ ਤਰਨਤਾਰਨ ਦੇ ਭਾਗ ਹੋ ਗਏ। ਇਹਨਾਂ ਵਿੱਚ ਮੀਂਹ ਕਣੀ ਦੇ ਆਸਾਰ ਹਨ ਹਲਕੇ ਦਰਮਿਆਨੇ ਮੀਂਹ, ਕੋਈ ਬਾਹਲਾ ਜ਼ਿਆਦਾ ਨਹੀਂ ਦੇਖਣ ਨੂੰ ਮਿਲੂਗਾ। ਬਾਕੀ ਤੁਹਾਨੂੰ ਆਪਾਂ ਇੱਕ ਹੋਰ ਵੀਡੀਓ ਰਾਤ ਨੂੰ ਬਣਾ ਕੇ ਦੱਸ ਦਵਾਂਗੇ 8:30, 9 ਵਜੇ। ਬਾਕੀ ਅੱਜ ਦੇ ਵਿੱਚ ਇੰਨਾ ਹੀ, ਧੰਨਵਾਦ।